ਅੰਮ੍ਰਿਤਸਰ ਦੇ ਮਜੀਠੇ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਦਾ ਕਾਂਡ, ਜਿਸਨੇ 21 ਦੇ ਕਰੀਬ ਜਾਨਾਂ ਹੁਣ ਤੱਕ ਲੈ ਲਈਆਂ ਨੇ। ਪਰ ਇਹ ਮਾਮਲਾ ਜਾਂ ਇਸ ਮਾਮਲੇ ਦੀ ਗੁੱਥੀ ਸ਼ਾਇਦ CM Bhagwant Mann ਨੂੰ ਸਮਝ ਆ ਚੁੱਕੀ ਹੈ। ਸ਼ਾਇਦ CM Bhagwant Mann ਇਹਦੀਆਂ ਅੰਦਰਲੀਆਂ ਪਰਤਾਂ ਫਰੋਲ ਚੁੱਕੇ ਨੇ। ਸ਼ਾਇਦ CM Bhagwant Mann ਨੂੰ ਪਤਾ ਹੈ ਕਿ ਇਸ ਮਾਮਲੇ ਪਿੱਛੇ ਕੌਣ ਹੈ, ਜਾਂ ਉਹ ਜਾਣ ਚੁੱਕੇ ਨੇ ਕਿ ਆਖਿਰ ਕਿਹੜੇ ਸੋ ਕਾਲਡ ਸੰਤਰੀਆਂ ਮੰਤਰੀਆਂ ਦੇ ਕਾਰਨ ਇਹ ਸਭ ਕੁਝ ਵਾਪਰਿਆ ਸੀ। ਲੰਘੇ ਕੱਲ੍ਹ ਦੇਖਿਆ, ਜਦੋਂ ਹਾਲਾਤ ਉਲਝਦੇ ਜਾ ਰਹੇ ਸੀ, ਜਦੋਂ ਮੌਤਾਂ ਹੁੰਦੀਆਂ ਜਾ ਰਹੀਆਂ ਸੀ, ਉਸ ਵੇਲੇ ਅੰਮ੍ਰਿਤਸਰ ਦੇ DC ਸਾਹਿਬਾ ਔਨ ਗਰਾਊਂਡ ਆਏ, ਲੋਕਾਂ ਨਾਲ ਮੁਲਾਕਾਤ ਕੀਤੀ। ਮਹਿਲਾ ਸ਼ਕਤੀ ਦਾ ਬਹੁਤ ਵਧੀਆ ਪ੍ਰਦਰਸ਼ਨ ਉੱਥੇ ਦੇਖਣ ਨੂੰ ਮਿਲਿਆ। ਪ੍ਰਸ਼ਾਸਨ ਉਸ ਵੇਲੇ ਲੋਕਾਂ ਵਿੱਚ ਨਜ਼ਰ ਆਇਆ, to the people for the people ਸਹੀ ਨਜ਼ਰ ਆਇਆ, ਸਟੀਕ ਨਜ਼ਰ ਆਇਆ। ਔਰ ਉਹ ਸਿਚੁਏਸ਼ਨ ਜਿਹੜੀ ਹੈ, ਉਹ ਇੱਕ ਪਾਸੇ ਪ੍ਰਸ਼ਾਸਨਿਕ ਪੱਧਰ ਦੀ ਸਮਝੀ ਜਾਵੇ ਤੇ ਦੂਸਰੇ ਪਾਸੇ CM Bhagwant Mann ਦਾ ਭਾਸ਼ਣ, ਜਿਹੜਾ ਉਹਨਾਂ ਨੇ ਪ੍ਰੈਸ ਨੂੰ ਸੰਬੋਧਨ ਹੁੰਦਿਆਂ ਗੱਲਬਾਤ ਕੀਤੀ। CM Bhagwant Mann ਨੇ ਉਸ ਬਿਆਨ ਦੇ ਵਿੱਚ ਬਹੁਤ ਗੱਲਾਂ ਆਖੀਆਂ, ਪਰ ਹੁਣ ਐਂ ਲੱਗਦਾ ਕਿ ਉਸ ਬਿਆਨ ਤੋਂ ਕਿਤੇ ਨਾ ਕਿਤੇ ਕੋਈ ਹੁਲਾਰਾ ਮਿਲਦਾ ਪਿਆ, ਕੋਈ ਹੁੰਗਾਰਾ ਮਿਲਦਾ ਪਿਆ, ਕੋਈ ਜਾਣਕਾਰੀ ਮਿਲਦੀ ਪਈ ਹੈ। ਕੀ CM Bhagwant Mann ਜਾਣਦੇ ਨੇ ਕਿ ਆਖਿਰ ਹੋਇਆ ਕੀ ਹੈ? ਕੀ CM Bhagwant Mann ਨੂੰ ਪਤਾ ਲੱਗ ਗਿਆ? ਔਰ ਜੇ ਪਤਾ ਲੱਗ ਗਿਆ ਤੇ CM Bhagwant Mann action ਕਰਨ ਲੱਗਿਆਂ ਵੀ ਦੇਰ ਨਹੀਂ ਕਰਨਗੇ, ਇਹ ਵੀ ਪੰਜਾਬ ਦੇ ਲੋਕ ਜਾਣਦੇ ਨੇ। ਆਖਿਰਕਾਰ ਮਾਮਲਾ ਕੀ ਹੈ, ਆਓ ਤੁਹਾਨੂੰ ਵਿਸਥਾਰ ਨਾਲ ਦੱਸਦੇ ਹਾਂ। ਦਰਅਸਲ ਜ਼ਹਿਰੀਲੀ ਸ਼ਰਾਬ ਕਾਂਡ ਪਿੱਛੇ ਚਿਹਰਿਆਂ ਦਾ ਖੁਲਾਸਾ ਜਲਦ ਹੋ ਸਕਦਾ। ਮੁੱਖ ਮੰਤਰੀ ਭਗਵੰਤ ਮਾਨ ਨੇ ਤਾਜ਼ਾ ਬਿਆਨ ਤੋਂ ਜਾਪਦਾ ਹੈ ਕਿ ਜਿਵੇਂ ਉਹਨਾਂ ਨੇ ਮਜੀਠੇ 'ਚ ਵਾਪਰੇ ਜ਼ਹਿਰੀਲੀ ਸ਼ਰਾਬ ਕਾਂਡ ਦੀ ਪੈੜ ਨੱਪ ਲਈ ਹੋਵੇ। ਮੁੱਖ ਮੰਤਰੀ ਨੇ ਅੱਜ ਕਿਹਾ ਹੈ ਕਿ ਉਹ ਜਲਦ ਸਿਆਸੀ ਆਗੂਆਂ, ਪੁਲਿਸ ਅਤੇ ਨੌਕਰਸ਼ਾਹਾਂ ਦੇ ਗੱਠਜੋੜ ਦਾ ਪਰਦਾਫਾਸ਼ ਕਰਨਗੇ, ਜਿਨ੍ਹਾਂ ਦੀ ਸਰਪ੍ਰਸਤੀ ਤੋਂ ਬਿਨਾਂ ਨਾਜਾਇਜ਼ ਸ਼ਰਾਬ ਦਾ ਕਾਰੋਬਾਰ ਚੱਲਣਾ ਸੰਭਵ ਨਹੀਂ ਸੀ। ਮੁੱਖ ਮੰਤਰੀ ਦੀ ਇਸ ਟਿੱਪਣੀ ਦੇ ਵਿੱਚ ਕਈ ਗਹਿਰੇ ਭੇਤ ਲੁਕੇ ਜਾਪਦੇ ਨੇ, ਜਿਨ੍ਹਾਂ ਦਾ ਸਰਕਾਰ ਕਿਸੇ ਵੇਲੇ ਵੀ ਖੁਲਾਸਾ ਕਰ ਸਕਦੀ ਹੈ। ਦੱਸਿਆ ਜਾ ਰਿਹਾ ਹੈ ਕਿ ਮਜੀਠਾ ਖੇਤਰ ਦੇ ਵਿੱਚ ਸ਼ਰਾਬ ਦੇ ਠੇਕੇਦਾਰਾਂ ਦੇ ਦੋ ਗੁੱਟ ਬਣੇ ਹੋਏ ਨੇ। ਦੋ ਗਰੁੱਪਾਂ ਵਿਚਾਲੇ ਕੀਮਤਾਂ ਨੂੰ ਲੈ ਕੇ ਲੜਾਈ ਚੱਲ ਰਹੀ ਸੀ, ਜਿਨ੍ਹਾਂ ਬਾਰੇ ਮਿਲੀਆਂ ਸੂਤਰੀ ਰਿਪੋਰਟਾਂ ਦੇ ਆਧਾਰ ਦੇ ਉੱਤੇ ਹੀ ਮੁੱਖ ਮੰਤਰੀ ਕਿਸੇ ਸਿੱਟੇ ਤੇ ਪੁੱਜੇ ਹੋ ਸਕਦੇ ਨੇ। ਚਰਚੇ ਨੇ ਕਿ ਸ਼ਰਾਬ ਦੀਆਂ ਕੀਮਤਾਂ ਨੂੰ ਲੈ ਕੇ ਦੋ ਗਰੁੱਪਾਂ ਦੀ ਆਪਸੀ ਲੜਾਈ ਚੱਲ ਰਹੀ ਸੀ, ਉਹਦੇ ਵਿੱਚੋਂ ਜ਼ਹਿਰੀਲੀ ਸ਼ਰਾਬ ਕਾਂਡ ਵਾਪਰਿਆ ਹੋ ਸਕਦਾ ਹੈ। ਇਸੇ ਦੀ ਬਦੌਲਤ ਨਾਜਾਇਜ਼ ਸ਼ਰਾਬ ਦਾ ਕਾਰੋਬਾਰ ਵਧਿਆ ਵੀ ਦੱਸਿਆ ਜਾ ਰਿਹਾ। ਮਜੀਠਾ ਖੇਤਰ ਦਾ ਸ਼ਰਾਬ ਕਾਰੋਬਾਰ ਠੇਕੇਦਾਰਾਂ ਦੇ ਦੋ ਗਰੁੱਪਾਂ ਦੇ ਕੋਲ ਹੈ। ਛੋਟੇ ਗਰੁੱਪ ਵੱਲੋਂ ਸ਼ਰਾਬ ਨੂੰ ਤੈਅ ਕੀਮਤ ਦੇ ਉੱਤੇ ਵੇਚਿਆ ਜਾ ਰਿਹਾ ਸੀ, ਜੋ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੈ। ਔਰ ਉਸੇ ਜਾਣਕਾਰੀ ਮੁਤਾਬਕ ਜਦਕਿ ਦੂਜੇ ਪਾਸੇ ਗਰੁੱਪ ਨੇ, ਜਿਹੜਾ ਵੱਡਾ ਗਰੁੱਪ ਸੀ, ਉਸ ਨੇ ਸ਼ਰਾਬ ਦੇ ਭਾਅ ਉੱਚੇ ਰੱਖੇ ਹੋਏ ਸਨ। ਛੋਟੇ ਗਰੁੱਪ ਵੱਲੋਂ ਤੈਅ ਭਾਅ ਦੇ ਉੱਤੇ ਸ਼ਰਾਬ ਵੇਚੇ ਜਾਣ ਤੋਂ ਦੂਸਰਾ ਗਰੁੱਪ ਔਖਾ ਸੀ।
ਕਿਉਂਕਿ ਉਹਨਾਂ ਦੀ ਵਿਕਰੀ ਪ੍ਰਭਾਵਿਤ ਹੋ ਰਹੀ ਸੀ। ਜਾਣਕਾਰੀ ਅਨੁਸਾਰ ਇਸ ਖੇਤਰ ਉੱਤੇ ਵੱਡੇ ਗਰੁੱਪ ਨੂੰ ਸਿਆਸੀ ਸਰਪ੍ਰਸਤੀ ਹਾਸਲ ਸੀ। ਹੁਣ ਤੱਕ ਨਿਊਜ਼ ਰਿਪੋਰਟ ਮੁਤਾਬਕ, ਮੀਡੀਆ ਰਿਪੋਰਟ ਮੁਤਾਬਕ ਇਹ ਦੱਸਿਆ ਗਿਆ, ਜਿਸ ਦੇ ਨਤੀਜੇ ਵਜੋਂ ਛੋਟੇ ਗਰੁੱਪ ਵੱਲੋਂ ਚਲਾਏ ਜਾ ਰਹੇ ਇਸ ਸ਼ਰਾਬ ਦੇ ਕੁਝ ਠੇਕਿਆਂ ਨੂੰ ਬੰਦ ਵੀ ਕਰ ਦਿੱਤਾ ਗਿਆ ਸੀ। ਮੀਡੀਆ ਰਿਪੋਰਟਸ ਇਹ ਵੀ ਦੱਸਦੀਆਂ ਨੇ ਕਿ ਸ਼ਰਾਬ ਦੀ ਕੀਮਤ ਨੂੰ ਲੈ ਕੇ ਚੱਲ ਰਹੀ ਜੰਗ ਜਾਰੀ ਰਹੀ ਅਤੇ ਇਸੇ ਦੌਰਾਨ ਜ਼ਹਿਰੀਲੀ ਸ਼ਰਾਬ ਦਾ ਕਾਂਡ ਵਾਪਰ ਗਿਆ। ਹੁਣ ਮਜੀਠਾ 'ਚ ਵਾਪਰੇ ਕਾਂਡ ਦੀ ਆਬਕਾਰੀ ਮਹਿਕਮੇ ਵੱਲੋਂ ਕੀਤੀ ਜਾ ਰਹੀ ਸ਼ੁਰੂਆਤੀ ਜਾਂਚ 'ਚੋਂ ਇਹ ਗੱਲ ਸਾਹਮਣੇ ਆਈ ਹੈ ਕਿ ਮੁਲਜ਼ਮਾਂ ਨੇ ਮਿਥੇਨੋਲ ਈ-ਕਾਮਰਸ ਪੋਰਟਲ ਜ਼ਰੀਏ ਪ੍ਰਾਪਤ ਕੀਤੀ ਸੀ। ਆਬਕਾਰੀ ਵਿਭਾਗ ਦੇ ਮਿਥੇਨੋਲ ਦੀ ਵਿਕਰੀ ਦੀ GST ਵੇਰਵਿਆਂ ਦੀ ਜਾਂਚ ਕਰ ਲਈ ਹੈ, ਜਿਸ ਮਗਰੋਂ ਜਾਂਚ ਦੇ ਤਾਰ ਰਾਜਪੁਰਾ ਦੇ ਵਿੱਚ ਸਟੋਰ ਕੀਤੇ ਗਏ ਮਿਥੇਨੋਲ ਨਾਲ ਜੁੜੇ ਨੇ। ਉਧਰ ਸਰਕਾਰ ਨੇ ਸਮੁੱਚੇ ਪੰਜਾਬ 'ਚ ਗੈਰ ਕਾਨੂੰਨੀ ਸ਼ਰਾਬ ਬਣਾਉਣ ਵਾਲੇ, ਵਿਕਰੀ ਕਰਨ ਵਾਲਿਆਂ ਦੀ ਸਖਤ ਸ਼ਨਾਖਤ ਕਰਨੀ ਸ਼ੁਰੂ ਕਰ ਦਿੱਤੀ ਹੈ। ਆਬਕਾਰੀ ਅਤੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਉਹਨਾਂ ਵੱਲੋਂ ਬੀਤੇ ਵਰ੍ਹੇ ਦੀ ਕੇਂਦਰ ਵਣਜ ਮੰਤਰਾਲੇ ਨੂੰ ਪੱਤਰ ਲਿਖ ਕੇ ਮਿਥੇਨੋਲ ਦੀ ਆਨਲਾਈਨ ਵਿਕਰੀ ਦੀ ਕਾਨੂੰਨੀ ਵਿਧੀ ਬਣਾਉਣ ਲਈ ਮੰਗ ਕੀਤੀ ਹੈ। ਚੀਮਾ ਨੇ ਦੱਸਿਆ ਕਿ ਇਹ ਪੱਤਰ ਦਾ ਹਾਲੇ ਤੱਕ ਕੇਂਦਰ ਦੇ ਵੱਲੋਂ ਕੋਈ ਜਵਾਬ ਨਹੀਂ ਮਿਲਿਆ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਕੇਂਦਰ ਨੂੰ ਮਿਥੇਨੋਲ ਦੀ ਆਨਲਾਈਨ ਵਿਕਰੀ ਲਈ ਨਿਯਮ ਬਣਾਉਣ ਦੀ ਮੰਗ ਭਰਪੂਰ ਕੀਤੀ ਗਈ ਹੈ। ਜਿਵੇਂ ਕਿ ਕੱਲ੍ਹ ਵੀ ਤੁਹਾਨੂੰ ਇਸ ਬਾਰੇ ਦੱਸ ਚੁੱਕੇ ਹਾਂ ਕਿ ਮਿਥੇਨੋਲ ਇੱਕ ਇਹੋ ਜਿਹਾ ਰਸਾਇਣ ਹੈ ਜਿਹੜਾ ਘਾਤਕ ਹੁੰਦਾ ਹੈ ਔਰ ਉਸ ਨੂੰ ਵਰਤਿਆ ਗਿਆ, ਉਸ ਨੂੰ ਜਿਸ ਹਿਸਾਬ ਨਾਲ ਵਰਤਿਆ ਗਿਆ ਜਾਂ ਉਹਨੂੰ ਜਿੱਥੋਂ ਲਿਆ ਗਿਆ, ਕਿਸ ਤਰ੍ਹਾਂ ਉਹਦੀ ਵਰਤੋਂ ਕੀਤੀ ਗਈ, ਉਸਨੇ ਨਿਰਧਾਰਤ ਕੀਤਾ ਕਿ ਆਖਿਰ ਇਹ ਸ਼ਰਾਬ ਜ਼ਹਿਰੀਲੀ ਕਿਵੇਂ ਹੋਈ। ਹੁਣ ਉਸ ਤੋਂ ਬਾਅਦ ਦੀਆਂ ਗਤੀਵਿਧੀਆਂ ਸਾਰਿਆਂ ਦੇ ਸਾਹਮਣੇ ਆ, ਪਰ ਐਂ ਲੱਗਦਾ ਕਿ CM Bhagwant Mann ਬਹੁਤ ਲਾਗੇ ਪਹੁੰਚ ਚੁੱਕੇ ਨੇ। ਕੀ ਕੁਝ ਹੋਵੇਗਾ ਦੱਸਦੇ ਰਵਾਂਗੇ, ਬਣੇ ਰਹੋ one india punjabi.